पंजाब अते हिमाचल प्रदेश विच लगातार बारिश कारण दरियावान पानी का पदर काफी चुका है जिस कारण दरियाई खेत्र हड़ वाली स्थिति बनी हुई है इसे तरह ब्यास दरिया अपने पदर तो काफी उपर जा चुका है प्रशासन वालों हड़ प्रभावित खेतर की जान माल की राखी लिए लगातार उपराले किए जा रहे हैं

एसडीएम ने दसण मुताबिक फिलहाल स्थिति कंट्रोल विच है क्योंकि पोंग डैम अते चक्की डैम तो पानी का पद्धर पहला नालों कट होया है दसण मुताबिक सन दो हजार तेई वेले दे हड़ा दे लेवल तो पानी अजे करीब डेढ़ फुट नीवा है अते आस है कि कोई पहला वाली स्थिति नहीं बनेगी प्रशासन किसी भी संकट नाल नजिठण लई पूरी तरह मुस्तैद है ਅੱਛਾ ਜੀ ਇਤਿਆਦ ਦੇ ਤੌਰ ਤੇ ਸਾਰੇ ਡਿਪਾਰਟਮੈਂਟਸ ਦੀ ਜਿਹੜੀ ਵਿਜ਼ਿਟ ਸੀ ਉਹ ਬਿਆਸ ਤੇ ਗੇਜ ਬੀਟਰ ਜਿੱਥੇ ਅਸੀਂ ਚੈੱਕ ਕਰਦੇ ਹਾਂ ਕਿ ਪਾਣੀ ਦਾ ਲੈਵਲ ਕਿੰਨਾ ਹੋ ਚੁੱਕਾ ਸੋ 744 ਪਾਣੀ ਦਾ ਲੈਵਲ ਸੀਗਾ ਫੂਡ ਜਦੋਂ ਲਾਸਟ ਟਾਈਮ 2023 ਚ ਇੱਥੇ ਫਲੱਡ ਆ ਹੁੰਦੇ ਆ ਸਾਰ ਬਣੀ ਸੀ ਹੁਣ ਪਾਣੀ ਦਾ ਲੈਵਲ 743 ਤੋਂ 1 ਪੁਆਇੰਟ ਘੱਟ ਹੈ ਤੇ ਇਸ ਕਰਕੇ ਇਤਿਆਦ ਦੇ ਤੌਰ ਤੇ ਅਸੀਂ ਹੈਲਥ ਡਿਪਾਰਟਮੈਂਟ ਫੂਡ ਡਿਪਾਰਟਮੈਂਟ ਐਨੀਮਲ ਹਸਬੰਡਰੀ ਸਾਰੇ ਸੀਆਰਓਸ ਤੇ ਇਥੋਂ ਡੇਰਾ ਬਿਆਸ ਜੀ ਦੇ ਰਿਪਰੈਜ਼ੈਂਟੇਟਿਵ ਆਰਮੀ ਦੇ ਰਿਪਰੈਜ਼ੈਂਟੇਟਿਵ ਸਾਰੇ ਨੇ ਇਕੱਠੇ ਮਿਲ ਗਏ ਸੀ ਇਹ ਵਿਜ਼ਿਟ ਵੀ ਕੀਤੀ ਹੈ ਤੇ ਹੁਣ ਇਸ ਤੋਂ ਬਾਅਦ ਚ ਹਰੇਕ ਤਹਿਸੀਲਦਾਰ ਸਾਹਿਬ ਦੋ-ਦੋ ਦੀ ਆਪਣੀਆਂ ਟੀਮਾਂ ਬਣਾ ਕੇ ਦੋ-ਦੋ ਪਿੰਡਾਂ ਦੇ ਅੰਦਰ ਜਾਣਗੇ ਸਾਡੇ ਮੈਂ ਇਹ ਦੱਸਣਾ ਚਾਹੁੰਦਾ ਜੀ ਸ਼ੇਰੋ ਨਿਗਾਹ ਸ਼ੇਰੋ ਬਾਗ ਜੋ ਕਿ ਕਪੂਰਥਲਾ ਸਾਈਡ ਤੇ ਸਬਡਿਵੀਜ਼ਨ ਬਾਬਾ ਬਕਾਲਾ ਦੇ ਦੋ ਪਿੰਡ ਨੇ ਉਹ ਆਲਰੇਡੀ ਇੱਕ ਡੇਢ ਹਫ਼ਤੇ ਤੋਂ ਪਾਣੀ ਦੀ ਮਾਰ ਹੇਠ ਨੇ ਪਰ ਉੱਥੇ ਇੱਕ ਦੋ ਪਰਿਵਾਰ ਸੀਗੇ ਜਿਨ੍ਹਾਂ ਨੂੰ ਅਸੀਂ ਰੈਸਕਿਊ ਕਰ ਲਿਆ ਸੀ ਟਾਈਮਲੀ ਸਾਡੇ ਤਿੰਨ ਪਿੰਡ ਕੋਟ ਮਹਿਤਾ ਵਜ਼ੀਰਪੁੱਲਰ ਬੁੱਢਾ ਥੇ ਦੇ ਅੰਦਰ ਪਾਣੀ ਆ ਚੁੱਕਾ ਹੈ ਲੇਕਿਨ ਉਹ ਅਜੇ ਫਸਲਾਂ ਤੱਕ ਹੈ ਉਥੇ ਜਾਨਵਾਲ ਦਾ ਕੋਈ ਨੁਕਸਾਨ ਨਹੀਂ ਹੈ ਉਹ ਪਿੰਡ ਉੱਚੀ ਹਾਈਟ ਦੇ ਉੱਤੇ ਨੇ ਤੇ ਅਸੀਂ ਉਥੋਂ ਦੇ ਨੰਬਰਦਾਰ ਸਰਪੰਚਸ ਸਾਰਿਆਂ ਨਾਲ ਸਾਡਾ ਪਟਵਾਰੀ ਸਾਹਿਬਾਨ ਦਾ ਪੰਚਾਇਤ ਸੈਕਟਰੀਜ਼ ਦਾ ਸਾਰਿਆਂ ਦਾ ਤਾਲਮੇਲ ਹੈ ਜੇਕਰ ਉੱਥੇ ਕਿਤੇ ਵੀ ਕੋਈ ਸਮੱਸਿਆ ਹੁੰਦੀ ਹੈ ਤਾਂ ਉਹ ਸਾਡੇ ਧਿਆਨ ਦੇ ਅੰਦਰ ਨਾਲ ਦੇ ਨਾਲ ਹੀ ਆ ਜਾਂਦੀ ਹੈ ਜਿਵੇਂ ਕਿ ਅੱਜ ਇੱਕ ਪਿੰਡ ਦੇ ਅੰਦਰ ਇੱਕ ਰੂਫ ਕਲਾਪਸ ਹੋਣ ਦੀ ਖਬਰ ਆਈ ਸੀ ਨੈਪਸੀਲਦਾਰ ਬਿਆਸ ਜੀ ਨੇ ਉੱਥੇ ਜਾ ਕੇ ਉਹ ਵਿਜ਼ਿਟ ਵੀ ਕਰ ਲਿਆ ਤੇ ਉਹਨਾਂ ਨੂੰ ਫੈਮਲੀ ਨੂੰ ਜੇਕਰ ਕੁਝ ਵੀ ਕਿਸੇ ਸਹਾਇਤਾ ਦੀ ਲੋੜ ਸੀ ਉਹ ਪ੍ਰੋਵਾਈਡ ਕਰ ਦਿੱਤੀ ਅੱਜ ਦੀ ਇਹ ਮੀਟਿੰਗ ਅਤਿਆਦ ਦੇ ਤੌਰ ਤੇ ਸੀ ਕਿ ਪ੍ਰਮਾਤਮਾ ਨਾ ਕਰੇ ਕਿ ਜੇ ਪਾਣੀ ਮਗਰੋਂ ਹੋਰ ਵੱਧ ਆ ਜਾਏ ਜੋ ਕੀ ਮੈਨੂੰ ਐਸਸੀ ਜਗਦੀਸ਼ ਰਾਜ ਜੀ ਨੇ ਦੱਸਿਆ ਕਿ ਪੌਂਗ ਡੈਮ ਦੇ ਅੰਦਰ ਅੱਗੇ ਚੱਕੀ ਦੇ ਅੰਦਰ ਪਾਣੀ ਘਟਿਆ ਤੇ ਉਹ ਅੱਗੇ ਘਟ ਹੁਣ ਲੈਵਲ ਜਿਹੜਾ ਘਟੇਗਾ 1.5 ਦਿਨ ਦੇ ਅੰਦਰ ਹੋਰ ਲੈਵਲ ਘਟ ਜਾਏਗਾ ਲੇਕਿਨ ਜੇਕਰ ਐਸੀ ਕੋਈ ਸਥਿਤੀ ਪੈਦਾ ਹੁੰਦੀ ਹੈ ਕਿ ਪਾਣੀ ਵੱਧਦਾ ਹੈ ਤਾਂ ਅਲਰਟ ਰਹਿਣ ਲਈ ਸਾਰੀ ਟੀਮ ਸਾਡੀਆਂ ਅਲਰਟ ਨੇ ਸਾਰੀ ਟੀਮ ਸਾਡੀਆਂ ਪੂਰੀ ਤਰ੍ਹਾਂ ਤਿਆਰ ਨੇ ਤੇ ਉਹਨਾਂ ਨੂੰ ਇਸ ਸਿਚੁਏਸ਼ਨ ਨੂੰ ਦੇਖਣ ਲਈ ਤੇ ਬਾਕੀ ਪਿੰਡਾਂ ਦਾ ਅਸੀਂ ਉਹਦੇ ਬਾਅਦ ਚੋਂ ਦौरा ਕਰਨ ਜਾ ਰਹੇ ਹਾਂ ਜੀ ਸਰ ਕਿੰਨੇ ਕੁ ਰਕਬਾ ਜਿਹੜਾ ਹੈਗਾ ਕੋਈ ਹੁਣ ਤੱਕ ਇਹਦਾ ਅੰਦਾਜ਼ਾ ਹੈਗਾ ਕਿ ਕਿੰਨੇ ਪਿੰਡਾਂ ਦੀ ਕਿੰਨੀ ਕਿ ਜ਼ਮੀਨ ਪ੍ਰਭਾਵਿਤ ਹੋਈ ਇਹਨਾਂ ਪਾਣੀ ਦੇ ਬਿਆਸ ਦੇ ਪਾਣੀ ਅ ਸ਼ੇਰੂ ਨਗਾ ਸ਼ੇਰੂ ਬਾਗਾ ਦੀ ਜੀ ਦੋ ਪਿੰਡ ਪੂਰੇ ਹੀ ਪਾਣੀ ਦੇ ਹੇਠ ਨੇ ਉਹ ਕਪੂਰਥਲਾ ਸਾਈਡ ਦੇ ਉੱਤੇ ਨੇ ਉਹ ਬਾਬਾ ਬਕਾਲਾ ਸਬਡਿਵੀਜ਼ਨ ਦੇ ਪਿੰਡ ਨੇ ਕੋਡ ਮੇ ਤਾਂ ਵਜ਼ੀਰਪੁਰਲੇ ਤੇ ਬੁੱਢਾ ਥੇਪਿੰਡ ਦੀ ਉਹਨਾਂ ਦੀ ਵੀ ਆਰਾਊਂਡ ਹੈਗੀ ਆ ਜੋ ਕਿ ਪਾਣੀ ਕਿਉਂਕਿ ਕੱਲ 1-2 ਦਿਨ ਚ ਵਧਿਆ ਸੀ ਤਾਂ ਮੋਰ ਦੇਨ ਹਜ਼ਾਰੀਆਂ 1200 ਏਕੜ ਦੇ ਲਾਗੇ ਰਕਬਾ ਜਿਹੜਾ ਹੈ ਹੋ ਗਿਆ ਹੋਵੇਗਾ ਇਹਦੀ ਹੋਰ ਸਥਿਤੀ ਜ਼ਿਆਦਾ ਸਾਨੂੰ ਕਲੀਅਰ ਹੋਵੇਗੀ ਅਪ੍ਰੋਕਸੀਮੇਟ ਹੈ ਜੀ ਜਦੋਂ ਪਾਣੀ ਘਟੇਗਾ ਇਹਦੀ ਹੋਰ ਸਥਿਤੀ ਸਾਨੂੰ ਕਲੀਅਰ ਹੋ ਜਾਏਗੀ ਜਿਹੜੀ ਸਪੈਸ਼ਲ ਗਿਰਜ਼ੋਰੀ ਜੀ ਕਾਜ ਨੂੰ ਆਰਡਰ ਕਰੇਗੀ ਅਸੀਂ ਉਹ ਕਰਾਂਗੇ ਉਹ ਰਕਬੇ ਦੇ ਰਿਗਾਰਡਿੰਗ ਉਹਦੋਂ ਤੁਹਾਨੂੰ ਮੈਂ ਡਿਟੇਲਸ ਦੱਸ ਦਾਂਗੇ ਪਿੰਡ ਵਿੱਚ ਨੇ ਕਰਵਾ ਲਏ ਜਿੱਦਾਂ ਪਾਣੀ ਓਵਰਫਲੋ ਹੋਇਆ ਅੱਜ ਡੇਰਾ ਬ ਜੀ ਪਰ ਕੋਈ احتیاط ਦੇ ਤੌਰ ਦੇ ਉੱਤੇ ਕੋਈ ਤੁਸੀਂ ਦੇਖਿਆ ਵੀ ਟੀਮਾਂ ਨੂੰ ਲਗਾਇਆ ਹੋਵੇ ਜੀ ਜੋ ਕਿ ਤੁਸੀਂ ਦੇਖ ਰਹੇ ਹੋ ਜੀ ਜਿਹੜਾ ਡੇਰਾ ਬਿਆਸ ਨੂੰ ਜਾਣ ਵਾਲੀ ਰੋਡ ਦੇ ਉੱਤੇ ਜਿਹੜਾ ਪਾਣੀ ਓਵਰਫਲੋ ਹੋਇਆ ਉਹ دریا ਦਾ ਪਾਣੀ ਨਹੀਂ ਹੈ ਉਹ ਮੀਂਹ ਦਾ ਪਾਣੀ ਹੈ बिकॉज़ ਇਹ ਜਿਹੜੀ ਸੜਕ ਹੈ ਨੀਵੀ ਹੋ ਕੇ ਅੱਗੇ ਡੇਰੇ ਨੂੰ ਜਾਂਦੀ ਹੈ ਮੀਂਹ ਦਾ ਪਾਣੀ ਦੋਵੇਂ ਪਾਸਿਓਂ ਨਿਵਾਣ ਹੋਣ ਕਰਕੇ ਇਕੱਠਾ ਹੋਇਆ ਹੈ ਇਹ دریا ਦਾ ਪਾਣੀ ਓਵਰਫਲੋ ਹੋ ਕੇ ਰੋਡ ਦੇ ਉੱਤੇ ਨਹੀਂ ਆਇਆ ਤੇ ਮੇਰੀ ਇਹੀ ਰਿਕਵੈਸਟ ਹੈ ਜੀ ਇਹਦੇ ਉੱਤੇ ਪੈਕਿੰਗ ਕਰਨ ਦੀ ਪਬਲਿਕ ਨੂੰ ਕਿਸੇ ਤਰ੍ਹਾਂ ਦੀ ਕੋਈ ਲੋੜ ਨਹੀਂ ਹੈ ਤਾਂ ਇਹ ਉਮੀਦ ਦਾ ਪਾਣੀ ਸੀਗਾ ਇਹ ਹੌਲੀ-ਹੌਲੀ ਇਹ ਸੀਪਿੰ ਜਿਹੜਾ ਹੈਗਾ ਬਾਕੀ ਇਹ ਬਾਹਰ ਆਊਟ ਹੋ ਜਾਏਗਾ ਦਰਿਆ ਦਾ ਪਾਣੀ ਅਜੇ 1.5 ਫੁੱਟ ਜਿਹੜਾ ਹੈ ਜੋ ਕਿ 2023 ਦੇ ਜਦੋਂ ਫਲੱਡਸ ਆਏ ਸੀ ਉਸ ਲੈਵਲ ਤੋਂ ਅਜੇ 1.5 ਫੁੱਟ ਥੱਲੇ ਹੈ ਪਰਮਾਤਮਾ ਨੇ ਕਿਰਪਾ ਰੱਖੀ ਜੀ ਜੇ ਪਾਣੀ ਹੋਰ ਮਗਰੋਂ ਨਾ ਆਇਆ ਤਾਂ ਉਹ ਐਸ ਜੀ ਫਲਡਰ ਦੀ ਸਿਚੁਏਸ਼ਨ ਪੈਦਾ ਨਹੀਂ ਹੋਏਗੀ ਪਰ ਬੰਸਰ ਵੇਲੇ ਕਰਵਾ ਲਈਗੇ ਨਹੀਂ ਲੋਕਾਂ ਨੇ ਕਿ ਸੀ ਕਿ ਪਾਣੀ ਛੱਡਿਆ ਗਿਆ ਰਿਲੀਜ਼ ਕੀਤਾ ਗਿਆ ਜਿਹੋ ਜੀ ਖਬਰ ਆ ਰਹੀ ਹੈ ਕੋਈ ਉਹਦੀ ਸਪਸ਼ਟੀਕਰਨ ਜਾਂ ਪੁਸ਼ਟੀ ਤੁਹਾਡੇ ਕੋਲ ਤੁਹਾਡੇ ਕੋਲ ਹੋਗੀ ਸਰ ਮੈਂ ਅਸੀ ਜਗਦੀਸ਼ ਰਾਜ ਜੀ ਨਾਲ ਜੀ ਇਨ ਟੱਚ ਹਾਂ ਸਾਨੂੰ ਰਿਪੋਰਟਸ ਵੀ ਸ਼ੇਅਰ ਹੁੰਦੀਆਂ ਰਹਿੰਦੇ ਨੇ ਸਾਡੇ ਜਿਹੜਾ ਬਾਬਾ ਬਗਲਾ ਸਬਡਿਵੀਜ਼ਨ ਦਾ ਫਲਡ ਗਰੁੱਪ ਹੈ ਤਾਂ ਉਹਦੇ ਵਿੱਚ ਰਿਪੋਰਟਸ ਵੀ ਸ਼ੇਅਰ ਕਰਦੇ ਰਹਿੰਦੇ ਨੇ ਜਿਹੜੀ ਮੇਰੀ ਹੁਣ ਅੱਜ ਕੰਢੇ ਤੋਂ ਪਹਿਲਾਂ ਗੱਲ ਹੋਈ ਸੀ ਉਹਨਾਂ ਨੇ ਕਿਹਾ ਸੀਗਾ ਕਿ ਪੌਂਗ ਡੈਮ ਤੇ ਚੱਕੀ ਡੈਮ ਦੇ ਵਿੱਚ ਪਾਣੀ ਦਾ ਲੈਵਲ ਘਟ ਰਿਹਾ ਹੈ ਉਹਦੇ ਘਟਣ ਦੇ ਕਰਕੇ ਅੱਗੇ ਵੀ ਕ੍ਰੇਡਿਟ ਦੇ ਦਿਨ ਦੇ ਅੰਦਰ ਸਾਨੂੰ ਵੀ ਰੀਲੀਫ ਮਿਲੇਗਾ ਪਾਣੀ ਘਟੇਗਾ ਬਟ ਜੇਕਰ ਕੋਈ ਅਸਾਰ ਆ ਰਿਹਾ ਹੋਵੇ ਜੀ ਜਵਾਬਦੇਹ ਨੇ ਜਿਉਂਕਿ ਕਲਾਊਡ ਬਰਸ ਕੋਈ ਹੋਰ ਉੱਥੇ ਰੇਨ ਜਿੱਦਾਂ ਹੋ ਜਾਂਦੀਆਂ ਨੇ ਹੈਵਲੀ ਰੇਨਸ ਤਾ ਫਿਰ ਪਾਣੀ ਵਧ ਸਕਦਾ ਪਰ ਮੋਸਟਲੀ ਹੁਣ ਦੀ ਜਿਹੜੀ ਸਥਿਤੀ ਹੈ ਕਿ ਉੱਥੇ ਪਾਣੀ ਘਟ ਰਿਹਾ ਮਗਰੋਂ ਹੀ ਘਟ ਆ ਰਿਹਾ ਤੇ ਜੇ ਕੋਈ ਤੁਹਾਡਾ ਕੁਐਸਚਨ ਸੀਗਾ ਜੀ ਕੋਈ ਪਿੰਡ ਵੈਕੂਏਟ ਕਰਨ ਦੀ ਕਿਉਂਕਿ ਪਿੰਡ ਸਾਨੂੰ ਬਾਬਾ ਬਗਲਾ ਸਬਡਿਵੀਜ਼ਨ ਚ ਪਿੰਡ ਵੈਕੂਏਟ ਕਰਨ ਦੀ ਲੋੜ ਨਹੀਂ ਪੈ ਰਹੀ ਉਹਦਾ ਕਾਰਨ ਹੀ ਹੈ ਜੀ ਕਿਉਂਕਿ ਪਿੰਡ ਉੱਚੀ ਜਿਹੜੇ ਹੈਗੇ ਹਾਈਟ ਦੇ ਉੱਤੇ ਨੇ ਕ੍ਰੌਪਸ ਦੇ ਅੰਦਰ ਪਾਣੀ ਹੈਗਾ ਦੋ ਪਿੰਡ ਸਾਡੇ ਸੀਗੇ ਜੀ ਸ਼ੇਰੋ ਬਾਗਾ ਤੇ ਸ਼ੇਰੋ ਨਿਗਾ ਜਿਹਦੇ ਵਿੱਚ ਦੋ ਫੈਮਿਲੀ ਸੀ ਉਹਨਾਂ ਨੂੰ ਅਸੀਂ ਦੋ ਹਫ਼ਤੇ ਪਹਿਲਾਂ ਹੀ ਵੈਕੂਏਟ ਕਰ ਲਿਆ ਸੀ ਜਦੋਂ ਉੱਧਰ ਪਾਣੀ ਆਇਆ ਸੀ ਇੱਕ ਉੱਥੇ ਗੁਰਦੁਆਰਾ ਸਾਹਿਬ ਸੀ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਉਹ ਵੀ ਅਸੀਂ ਪਹਿਲਾਂ ਹੀ ਆਦਰ ਸਨਮਾਨ ਦੇ ਨਾਲ ਬਾਕੀ ਲਾਗੇ ਲੈ ਕੇ ਸੀਗੇ